ਆ ਯੁੱਧ ਨਸ਼ੇ ਵਿਰੁੱਧ ਇਹ ਫਰਾਡ ਪ੍ਰੋਗਰਾਮ ਹੈ। ਕੱਲ ਪਰਸੋਂ ਇੱਕ ਕਾਂਸਟੇਬਲ ਬਠਿੰਡੇ ਦੀ ਅਮਰਦੀਪ ਕੌਰ, ਇੱਕ ਸਿਪਾਹੀ, ਉਹਨੂੰ ਹੀਰੋਇਨ ਦੇ ਨਾਲ ਗ੍ਰਿਫਤਾਰ ਕੀਤਾ ਗਿਆ। ਕਰਨਾ ਪਿਆ ਕਿਉਂਕਿ ਅੱਜ ਕੱਲ ਸੋਸ਼ਲ ਮੀਡੀਆ ਦਾ ਯੁੱਗ ਆ। 2 ਕਰੋੜ ਰੁਪਏ ਦੀ ਕੋਠੀ, ਥਾਰ ਗੱਡੀ, ਪਤਾ ਨਹੀਂ BMW ਗੱਡੀਆਂ, ਪਤਾ ਨਹੀਂ ਕਿੰਨੇ ਹੋਰ ਔਜ਼ਾਰ, ਮੋਟਰਸਾਈਕਲ, ਸਕੂਟਰ, ਔਰ ਉਹਦੀਆਂ ਤਾਰਾਂ ਕੱਲੀਆਂ। ਇੱਕ ਸਿਪਾਹੀ, ਇੱਕ ਕਾਂਸਟੇਬਲ ਕੋਈ ਨਸ਼ੇ ਦਾ ਧੰਦਾ ਕਰ ਸਕਦੀ ਬਿਨਾਂ ਕਿਸੇ ਉੱਪਰਲੀ ਸਪੋਰਟ ਤੋਂ? ਨਹੀਂ ਕਰ ਸਕਦੀ। ਉਹਦੀਆਂ ਤਾਰਾਂ ਉੱਤੇ ਤੱਕ ਨੇ, ਪੁਲਿਸ ਦੇ ਟੌਪ ਆਫੀਸਰਸ ਤੱਕ, ਪਰ ਹੁਣ ਕੋਈ ਉਹਨਾਂ ਦੇ ਖਿਲਾਫ ਕੋਈ ਤਹਿਕੀਕਾਤ ਨਹੀਂ ਕਰੇਗਾ। ਰੋਜ਼ ਬੁਲਡੋਜ਼ਰ ਚਲਾ ਕੇ ਗਰੀਬਾਂ ਦੇ ਘਰ ਢਾਏ ਜਾਂਦੇ ਨੇ। ਭਗਵੰਤ, ਜਾ ਢਾਹ ਕੇ ਦਿਖਾ ਇਸ ਕਾਂਸਟੇਬਲ ਦਾ 2 ਕਰੋੜ ਰੁਪਏ ਦਾ ਬਠਿੰਡੇ ਦਾ ਮਕਾਨ, ਜਾਂ ਜਿਹੜੇ ਜਿਹੜੇ ਆਫਸਰਸ, IPS ਅਫਸਰ ਰਾਜਜੀਤ ਸਿੰਘ ਵਰਗੇ ਜਿਹੜੇ ਭਗੌੜੇ ਕਰਾਰ ਦਿੱਤੇ ਗਏ ਨੇ ਨਸ਼ੇ ਦੇ ਮਾਮਲਿਆਂ ਦੇ ਵਿੱਚ, ਢਾਹ ਕੇ ਦਿਖਾ ਉਹਨਾਂ ਦੇ ਘਰ। ਉਹ ਗਰੀਬ ਵਿਚਾਰੇ ਜਿਹੜੇ ਕੁਰਲਾਉਂਦੇ ਨੇ, 10 ਬੰਦਿਆਂ ਵਿੱਚੋਂ ਇੱਕ ਪਰਿਵਾਰ ਦਾ ਮੈਂਬਰ ਕੋਈ ਗਲਤ ਕੰਮ ਕਰਦਾ, ਤੂੰ ਬਾਕੀ ਨੌ ਨੂੰ ਸਜ਼ਾ ਦੇ ਦਿੱਤੀ ਆ। ਅਗਰ ਕੱਲ ਨੂੰ ਅੱਜ ਉਹ ਗੁਨਾਹਗਾਰ ਆ ਤੇ ਹਾਈ ਕੋਰਟ ਤੇ ਸੁਪਰੀਮ ਕੋਰਟ 'ਚ ਬਰੀ ਹੋ ਜਾਂਦਾ, ਤੂੰ ਘਰ ਬਣਾ ਕੇ ਦਿਆਂਗਾ ਉਹਨਾਂ ਦਾ? ਸੁਪਰੀਮ ਕੋਰਟ ਦੇ ਹੁਕਮਾਂ ਦੀ ਅਦੂਲੀ ਕੀਤੀ ਜਾ ਰਹੀ ਔਰ ਮਾਡਲ ਕਿਸ ਦਾ ਹੈ? ਬੀਜੇਪੀ ਦਾ ਯੋਗੀ ਸਰਕਾਰ ਉੱਤਰ ਪ੍ਰਦੇਸ਼ ਦਾ ਮਾਡਲ, ਜਿਹਨੇ ਗੈਂਗਸਟਰਾਂ ਦੇ ਘਰ ਬੁਲਡੋਜ਼ਰ ਨਾਲ ਢਾਏ। ਕੇਜਰੀਵਾਲ ਤੇ ਭਗਵੰਤ ਮਾਨ ਨੇ ਬੁਲਡੋਜ਼ਰ ਦਾ ਪੋਲਿਟਿਕਸ ਦਾ ਮਾਡਲ ਉੱਥੋਂ ਚੱਕਿਆ ਹੈ ਬੀਜੇਪੀ ਤੋਂ। ਆ ਕਿਸਾਨ ਬੈਠੇ ਆਪਾਂ ਸਾਰੇ, ਕੀ ਮੰਗਦੇ ਅਸੀਂ? ਸਿਰਫ ਆਪਣੀ ਨੇਕ ਨੀਅਤ ਦੀ ਕੀਤੀ ਕਮਾਈ ਦਾ ਮੁੱਲ, MSP। ਉਹ ਜਾ ਕੇ ਸ਼ੰਭੂ ਬਾਰਡਰ ਤੇ ਬੈਠ ਕੇ, ਕਾਂਗਰਸ ਵੇਲੇ ਵੀ ਬੈਠੇ, ਦਿੱਲੀ ਵੀ ਗਏ, ਇੱਕ ਚਰੀਟ ਨਹੀਂ ਆਈ। ਇਸ ਵਿਅਕਤੀ ਨੇ ਬੀਜੇਪੀ ਦੇ ਕਹਿਣ ਦੇ ਉੱਤੇ, ਬੀਜੇਪੀ ਦੇ ਕਹਿਣ ਦੇ ਉੱਤੇ ਬੁਲਡੋਜ਼ਰ ਨਾਲ, JCB ਮਸ਼ੀਨਾਂ ਲਾ ਕੇ ਉਹਨਾਂ ਦਾ ਮੋਰਚਾ ਖਦੇੜ ਦਿੱਤਾ ਔਰ 100 ਕਰੋੜ ਰੁਪਏ ਦੀ ਪ੍ਰਾਪਰਟੀ ਨਹੀਂ ਲੱਭ ਰਹੀ ਅੱਜ ਟਰਾਲੀ।